ਝੂਠ ਬੋਲਿਆ ਸੀ ਨਾ ਉਹਨੇ, ਦੇਣਾ ਦੇ ਦੇ।
ਚਲੋ। ਮੈਂ ਤੁਹਾਡੇ ਤੇ ਹੈਰਾਨ ਹੈ।
ਉਧਰ ਦੀ, ਮੈਂ ਉਧਰ ਨੂੰ ਆਨਾ, ਉਧਰ ਤੇ ਜਾਓ।
ਧਿਆਨ ਨਾਲ ਯਾਰ, ਗੁੱਟੀ ਕੱਢ ਨਾ ਲਿਓ ਕੋਈ।
ਪਰਲੇ ਪਾਸੇ ਖੜੋ, ਮੈਂ ਉਧਰ ਨੂੰ ਆਨਾ। ਆ 1100 ਰੁਪਏ ਲੈ ਜਾਓ ਭਗਵੰਤ ਮਾਨ ਵਾਲਾ। 1100 ਭਗਵੰਤ ਮਾਨ ਨੇ ਕਿਹਾ ਨਾ ਦਊਂਗਾ। ਝੂਠ ਬੋਲਿਆ ਸੀ ਨਾ ਉਹਨੇ, ਦੇਣਾ ਦੇ ਤੇ ਤੁਹਾਨੂੰ ਚਲਾ ਦੀ।
ਅੱਗੇ, ਅੱਗੇ, ਪਿੱਛੇ, ਅੱਗੇ।
ਇਹ ਜੇ ਜੀ ਉਹਦਾ ਝੂਠਾ ਲਾਰਾ ਹੋ ਜਾਂ ਮੇਰਾ ਲਾਰਾ। ਆ ਲਓ। असली भी दे देंगे भाभी, कमाल होगी, असली भी दे देंगे।
ਮੁੱਖ ਮੰਤਰੀ ਅਸਲੀ ਬਣਾਓ।
ਵੀ ਦੇ ਦਿਓ। ਭਾਜੀ ਕਰ ਲਓ। ਮੈਂ ਦਊਂਗਾ ਸਭ ਨੂੰ। ਫਿਰ ਉਹ ਜਿਹੜਾ ਝੂਠਾ ਉਹ ਸੀ, ਉਹ ਜਿਹਾ ਝੂਠਾ ਮੈਂ ਆ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਭਗਵੰਤ ਮਾਨ ਨੇ ਇਹੋ ਜਿਹੇ ਗੱਪ ਮਾਰੇ ਆ। ਇਹ ਕਹਿੰਦੀਆਂ ਆਣ ਦੇ ਉਹਨੂੰ ਹਰਾਮਜ਼ਾਦੇ ਨੂੰ, ਦੱਸਾਂਗੀਆਂ ਪਤਾ। ਆਹ ਲਓ, ਆਹ ਨਹੀਂ ਲੈਂਦੀਆਂ ਨਹੀਂ, ਦੇਖ ਲਓ। ਇਹ ਕਹਿੰਦੀਆਂ ਅਸੀਂ ਨਹੀਂ ਲੈਂਦੀਆਂ। ਭੇਜੇ, ਲੈ ਲਓ, ਲੈ ਲਓ, असली है या चला लेना। वो गप्पी आदमी था।
ਹੱਸ ਕਿਉਂ ਰਹੇ ਹੋ?
ਝੂਠ ਬੋਲਿਆ ਸੀ ਨਾ ਉਹਨੇ, ਦੇਣਾ ਦੇ ਦੇ।
ਚਲੋ। ਮੈਂ ਤੁਹਾਡੇ ਤੇ ਹੈਰਾਨ ਹੈ।
ਉਧਰ ਦੀ, ਮੈਂ ਉਧਰ ਨੂੰ ਆਨਾ, ਉਧਰ ਤੇ ਜਾਓ।
ਧਿਆਨ ਨਾਲ ਯਾਰ, ਗੁੱਟੀ ਕੱਢ ਨਾ ਲਿਓ ਕੋਈ।
ਪਰਲੇ ਪਾਸੇ ਖੜੋ, ਮੈਂ ਉਧਰ ਨੂੰ ਆਨਾ।
ਮਸਾਂ ਵਾਲੇ ਢਿੱਡ।
ਆ 1100 ਰੁਪਏ ਲੈ ਜਾਓ ਭਗਵੰਤ ਮਾਨ ਵਾਲਾ। ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ, ਮੈਂ ਬਠਿੰਡਾ ਨੂੰ ਬਿਲੋਂਗ ਕਰਦਾ, ਪੰਜਾਬ ਦਾ ਰਹਿਣ ਵਾਲਾ। ਤੇ ਪੰਜਾਬ ਦੇ ਹਾਲਾਤਾਂ ਦੇ ਵਿੱਚ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਵੀ 1100 ਰੁਪਏ ਦਵਾਂਗੇ, ਅੱਜ 36,000 ਰੁਪਏ ਇੱਕ ਲੇਡੀ ਦਾ ਬਣ ਗਿਆ। ਮੈਂ ਇੱਥੇ ਸਵੇਰ ਦਾ 9 ਵਜੇ ਦਾ ਨੋਟ ਵੰਡੀ ਜਾਂਦਾ। ਕਈ ਤਾਂ ਮੇਰੀਆਂ ਭੈਣਾਂ ਮੇਰੇ ਮੱਥੇ ਤੇ ਮਾਰ ਗਈਆਂ, ਕਹਿੰਦੀ ਹਰਾਮਜ਼ਾਦਾ ਝੂਠਾ ਨਕਲੀ ਨੋਟ ਦੇਈ ਜਾਂਦਾ। ਮੈਂ ਕਿਹਾ ਵੀ ਉਹਨੇ ਮੈਨੂੰ ਜਿਹੜੇ ਭੇਜੇ ਮੈਂ ਤੁਹਾਨੂੰ ਦੇ ਤੇ। ਕਹਿੰਦੀ ਉਹ ਤਾਂ 36,000 ਬੰਦ, ਉਹ ਤਾਂ ਕਹਿੰਦਾ ਸਿਰੇ ਦਾ ਗੱਪੀ ਸੀ। ਮੈਂ ਕਿਹਾ ਫਿਰ ਮੇਰੇ ਨੋਟ ਗੱਪੀ ਹੈ। ਉਹ ਕਈ ਤਾਂ ਲੈ ਗਈਆਂ ਵਿਚਾਰੀਆਂ ਅਸਲੀ ਸਮਝ ਕੇ, ਕਹਿੰਦੀ ਬੈਂਕ 'ਚ ਜਮ੍ਹਾਂ ਕਰਾਵਾਂਗੇ, ਕਈ ਕਹਿੰਦੀਆਂ ਅਸੀਂ ਰਾਸ਼ਨ ਲਵਾਂਗੇ। ਇੱਕ ਨੰਬਰ ਦਾ ਝੂਠਾ ਬੰਦਾ ਜਿਹੜਾ ਅੱਜ ਦੇ ਜਿਹੜੇ ਹਾਲਾਤ ਹੈ, ਦਿੱਲੀ ਤੋਂ ਅਲੀ ਬਾਬਾ 40 ਚੋਰ ਆਏ ਹੋਏ ਆ ਪੰਜਾਬ ਨੂੰ ਲੁੱਟਣ ਲਈ। ਬਚਣ ਦੀ ਲੋੜ ਆ ਪੰਜਾਬ ਵਾਸੀਆਂ ਨੂੰ। ਤੇ 2027 ਦੇ ਅੰਦਰ ਮੇਰੀਆਂ ਭੈਣਾਂ ਜਿਵੇਂ ਆ ਦੇਖਿਆ ਤੁਸੀਂ ਗੁੱਸਾ ਕਿਵੇਂ ਝਲਕਦਾ ਪਿਆ, ਥਾਪਿਆਂ ਦੇ ਨਾਲ ਸਵਾਗਤ ਕਰਨਗੀਆਂ ਆਪ ਵਾਲੇ ਹਰ ਲੀਡਰ ਦਾ।
ਇਹ ਜਿਹੜੀਆਂ ਲੇਡੀਜ਼ ਆ, ਉਹਨਾਂ ਨੇ ਹੁਣ ਪੈਸੇ ਕਿੰਨੀ ਦੇਰ ਵੰਡੋਗੇ ਜਾਂ ਕਿੰਨੇ ਕੁ ਵੰਡਦੇ?
ਨਹੀਂ, ਮੈਂ ਤਾਂ ਦੇਖੋ ਸਵੇਰ ਦਾ 9 ਵਜੇ ਦਾ ਲਾਈਨ ਹੀ ਲੱਗੀ ਪਈ ਹੈ। ਤੁਸੀਂ ਵੀ ਸਵੇਰ ਦੇ ਫਿਰਦੇ ਹੋ, ਦੇਖੋ ਕਿਵੇਂ ਲੋਕ ਖੜ ਖੜ ਕੇ ਲੈ ਰਹੇ ਆ। ਉਹ ਇਹ ਵੀ ਦੇਖ ਰਿਹਾ ਵੀ ਇਹ ਬੰਦਾ ਡਰਾਮੇਬਾਜ਼ ਇੱਕ ਕਿਹੜਾ ਫਿਰਦਾ ਹੈ। ਉਹ ਸਾਰਾ ਕੁਝ ਮੈਂ ਕਿਹਾ ਉਹ ਡਰਾਮੇਬਾਜ਼ ਹੈ, ਮੈਂ ਉਦੋਂ ਵੱਡਾ ਡਰਾਮੇਬਾਜ਼ ਆ। ਇਹ ਲੋਕਾਂ ਨੂੰ, ਪੰਜਾਬ ਦੇ ਨੂੰ ਗੁੰਮਰਾਹ ਕੀਤਾ। ਹੁਣ ਇਹ ਬਜਟ ਦੇ ਅੰਦਰ ਕੁਝ ਨਹੀਂ ਧਰਿਆ। ਅੱਜ ਜੰਮਦਾ ਬੱਚਾ 1,20,000 ਦਾ ਕਰਜ਼ਾਈ ਹੋ ਗਿਆ ਤੇ ਹਜੇ ਇੱਕ ਸਾਲ ਪ੍ਰੋਵੀਜ਼ਨ ਨਹੀਂ ਰੱਖੀ ਪੈਸਿਆਂ ਦੀ। ਗੱਪ ਮਾਰ ਰਿਹਾ ਬਿਲਕੁਲ। ਲਾਸਟ ਸਾਲ ਤੇ ਪਹਿਲ ਜਦੋਂ ਸਰਕਾਰਾਂ ਬਣਦੀਆਂ, ਉਹਨਾਂ ਨੂੰ ਚਾਹੀਦਾ ਵੀ ਅਸੀਂ ਆਹ ਪੈਸੇ ਦਵਾਂਗੇ, ਐਸ ਲੇਡੀਜ਼ ਨੂੰ ਦਵਾਂਗੇ। ਉਹ ਹੁਣ ਉਹ ਕਹਿੰਦੇ ਜੀ ਅਸੀਂ ਸਾਲ ਬਾਅਦ ਕੀ ਕਰਨਗੇ ਵੀ ਜਿੰਦੀ ਇਨਕਮ 3 ਲੱਖ ਤੋਂ ਘੱਟ ਆ ਉਹਨੂੰ ਦਵਾਂਗੇ, ਜਿਹੜਾ ਐਸਸੀ ਆ ਉਹਨੂੰ ਦਵਾਂਗੇ। ਪਹਿਲਾਂ ਤੁਸੀਂ ਕਿਉਂ ਨਹੀਂ ਇਹ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਵੀ ਅਸੀਂ ਇਸ ਬੰਦੇ ਨੂੰ ਦਵਾਂਗੇ? ਹੁਣ ਝੂਠ ਦਾ ਪਲਿੰਦਾ, ਜਿਵੇਂ ਦਿੱਲੀ ਸਾਫ਼ ਹੋਇਆ ਨਾ, ਹੁਣ ਉਵੇਂ ਪੰਜਾਬ ਦੇ ਅੰਦਰ ਸਾਫ਼ ਸਮਝੋ।
ਚਰਨ ਕੌਰ।
ਕਿੱਥੇ ਰਹਿੰਦੇ ਹੋ?
ਅਸੀਂ ਰਹਿੰਦੇ ਸੁਖਪੁਰ ਰੋਡ ਤੇ, 2 ਨੰਬਰ ਖਾਲੇ ਤੇ।
1100 ਰੁਪਏ ਦੇ ਰਹੇ ਸੀਗੇ?
ਕੁਛ ਨਹੀਂ ਮਿਲਿਆ ਜੀ ਸਾਨੂੰ ਤਾਂ।
ਇਹ 1100 ਰੁਪਏ ਵੰਡੀ ਜਾ ਰਹੇ ਆ।
ਸਾਨੂੰ ਤਾਂ ਆਹ ਹੁਣ 1100 ਰੁਪਏ ਦਿੱਤਾ ਇਹਨਾਂ ਨੇ, ਕਹਿੰਦੇ ਭਗਵੰਤ ਮਾਨ ਨੇ ਭੇਜਿਆ ਗਾ।
ਅਸਲੀ ਹੈ ਕਿ ਨਕਲੀ ਹੈ?
ਇਹ ਸਾਨੂੰ ਤਾਂ ਅਸਲੀ ਸਮਝ ਕੇ ਲੈ ਲਿਆ ਸੀ ਤਾਂ, ਸਾਨੂੰ ਕੀ ਪਤਾ ਅਨਪੜ੍ਹਾਂ ਨੂੰ।
ਕੀ ਲੱਗਦਾ ਹੁਣ ਇਹ ਨਕਲੀ ਹੈਗਾ ਦਿੱਤਾ ਤੁਹਾਨੂੰ ਸਰਕਾਰ?
ਮੈਨੂੰ ਤਾਂ ਇਹ ਲੱਗਦਾ ਵੀ ਅਸਲੀ ਕੋਈ ਆ। ਐ ਤਾਂ ਨਕਲੀ, ਸਾਨੂੰ ਪਤਾ ਵੀ ਨਕਲੀ ਨਾ, ਪਰ ਸਾਨੂੰ ਤਾਂ ਅਨਪੜ੍ਹਾਂ ਨੂੰ ਪਤਾ ਨਹੀਂ ਜਦ।
ਕੀ ਸਰਕਾਰ ਨੇ ਵਾਅਦਾ ਕੀਤਾ ਸੀ ਵੱਡਾ ਇਹ 1100 ਰੁਪਏ ਦਾ, ਕੀ ਬਣਿਆ?
ਕੁਛ ਨਹੀਂ ਦਿੱਤਾ ਜੀ ਸਾਨੂੰ, ਡੱਕਾ ਨਹੀਂ ਦਿੱਤਾ ਸਾਨੂੰ। ਸਾਡੀ 30 ਕਿਲੋ ਕਣਕ ਤੋਂ ਵੀ 5 ਕਿਲੋ ਕਣਕ ਤੇ ਆ ਗਏ ਅਸੀਂ। ਸਾਡੇ ਘਰ ਵੀ ਢਾਹੇ ਗਏ, ਮੇਰੇ ਪੇਕਿਆਂ ਦਾ ਘਰ ਵੀ ਢਾਹਤਾ, ਕੱਚੇ ਘਰ ਸੀ ਵਿਚਾਰੇ, ਪੰਚਾਇਤੀ ਘਰ ਚ ਪਵਾਏ, ਉਹ ਵੀ ਢਾਹਤਾ ਸਾਡਾ। ਹੁਣ ਅਸੀਂ ਬਿਜਲੀ ਚ ਹੁਣ 5000, ਹੁਣ ਭਰ ਕੇ 40,000 ਬਿੱਲ ਆਇਆ ਗਾ।
ਬਿਜਲੀ ਮਾਫ ਕੀਤੀ ਹੋਈ?
ਪੰਜ ਪੰਜ ਭਰਦੀ ਆ ਹੁਣ ਮੈਂ।
ਘਰੇ ਕੀ ਲੱਗੇ ਸੀ ਲੱਗੇ ਵਗੈਰਾ?
ਨਾ, ਕੁਛ ਵੀ ਨਹੀਂ, ਸਾਡੇ ਇੱਕ ਪੱਖਾ, ਇੱਕ ਕੂਲਰ ਆ, ਇੱਕ ਫਰਿੱਜ ਆ ਬਸ, ਹੋਰ ਕੁਛ ਨਹੀਂ।
ਮੰਤਰੀ ਨੇ ਤਾਂ ਕਿਹਾ ਵੀ ਸਾਰਿਆਂ ਨੂੰ ਮਾਫ ਕੀਤੀ ਹੋਈ।
ਨਹੀਂ, ਸਾਡਾ ਕੋਈ ਮਾਫ ਨਹੀਂ ਕੀਤਾ ਸਾਡਾ ਤਾਂ।
ਨਹੀਂ, 1100 ਰੁਪਏ ਕਿਵੇਂ ਦੇ ਜਿਹੜਾ 1100 ਰੁਪਏ ਸਰਕਾਰ ਨੇ ਵਾਅਦਾ ਕੀਤਾ?
ਹੁਣ ਤਾਂ 3 ਸਾਲ ਟੱਪ ਗਏ, 36,000 ਰੁਪਏ।
ਹੁਣ ਤਾਂ ਸਾਡਾ ਕੋਈ, ਮੈਂ ਇਹਨਾਂ ਨੂੰ 11 ਵੀ ਨਹੀਂ ਆਇਆ ਸਾਨੂੰ, 38 ਤਾਂ ਕਦੋਂ ਆਊ ਦੇਖੀ ਜਾਊਗੀ। ਫਿਰ ਤਾਂ ਜਿਹੜੇ ਚਿੱਟਿਆਂ ਤੋਂ ਧੌਲੇ ਚ ਕਾਲੇ ਹੋ ਜਾਣਗੇ ਜੇ ਸਾਨੂੰ ਤਾਂ 38 ਆ ਜੇ, ਸਾਨੂੰ ਕੀ ਭਾਲਦੇ ਅਸੀਂ?
ਕੀ ਦੁਬਾਰਾ ਫਿਰ ਵੋਟਾਂ ਲੈਣ 1100 ਰੁਪਏ ਦੇ ਨਾਲ?
ਹੁਣ ਤਾਂ ਅਸੀਂ ਖੌਸਲਾ ਖਿੱਚਾਂਗੀਆਂ, ਆਉਣ ਤੇ ਤਾਂ ਸਹੀ। ਹੁਣ ਮੈਂ ਤਾਂ ਹੁਣ ਸੱਚੀ ਗੱਲ ਆ, ਮੈਂ ਤਾਂ ਹੁਣ ਖਿੱਚਾਂਗੇ ਅਸੀਂ ਤਾਂ।